ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azad Awaz, ਮੈਂ ਪ੍ਰਦੀਪ ਧੰਨਾ। ਬਹੁਤ ਹੀ ਮੰਦਭਾਗੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਕਿ ਪੰਜਾਬ ਤੋਂ ਸੋਸ਼ਲ ਮੀਡੀਆ ਦੇ ਉੱਤੇ ਆ ਰਹੀ ਆ, ਵਾਇਰਲ ਹੋ ਰਹੀ ਹੈ। ਗੁਰੂ ਹਰ ਸਹਾਏ ਦੇ ਵਿੱਚ ਹਰ ਐਤਵਾਰ ਨੂੰ ਕ੍ਰਿਕਟ ਟੂਰਨਾਮੈਂਟ ਆ ਜਿਹੜਾ ਉਹ ਬੱਚਿਆਂ ਵੱਲੋਂ, ਨੌਜਵਾਨਾਂ ਵੱਲੋਂ ਖੇਡਿਆ ਜਾਂਦਾ। ਹਰ ਐਤਵਾਰ ਨੂੰ ਖੇਡਦੇ ਆ ਉੱਥੇ ਬੱਚੇ, ਤੇ ਅੱਜ ਵੀ ਖੇਡਿਆ ਗਿਆ ਸੀ ਤੇ ਖੇਡਦੇ ਖੇਡਦੇ ਇੱਕ ਨੌਜਵਾਨ ਵੱਲੋਂ ਕਿਤੇ ਨਾ ਕਿਤੇ ਪੇਟ ਦੇ ਵਿੱਚ ਦਰਦ ਦੀ ਜਿਹੜੀ ਦਿੱਕਤ ਉਹ ਦੱਸੀ ਗਈ ਤੇ ਕ੍ਰਿਕਟ ਖੇਡਦਾ ਖੇਡਦਾ ਇੱਕਦਮ ਥੱਲੇ ਬੈਠਦਾ ਬੈਠਦੇ ਬੈਠਦੇ ਨੂੰ ਅਟੈਕ ਆ ਜਾਂਦਾ, ਅਟੈਕ ਦੇ ਨਾਲ ਮੌਕੇ ਤੇ ਉਹਦੀ ਮੌਤ ਹੋ ਜਾਂਦੀ ਹੈ। ਬੜੀ ਮੰਦਭਾਗੀ ਖਬਰ ਆ ਉਸ ਪਰਿਵਾਰ ਲਈ, ਉਸ ਇਲਾਕੇ ਲਈ ਵੀ ਇੱਕ ਖੇਡਦਾ ਖੇਡਦਾ ਨੌਜਵਾਨ ਜਿਹੜਾ ਕਿ ਕ੍ਰਿਕਟ ਦਾ ਬਹੁਤ ਵਧੀਆ ਖਿਡਾਰੀ ਆ ਦੱਸਿਆ ਜਾ ਰਿਹਾ ਵਾ ਉਸ ਵੀਡੀਓ ਦੇ ਵਿੱਚ, ਸੋਸ਼ਲ ਮੀਡੀਆ ਤੇ ਵੀਡੀਓ ਆ ਰਹੀ ਆ। ਕ੍ਰਿਕਟ ਖੇਡਦੇ ਖੇਡਦੇ ਨੂੰ ਅਟੈਕ ਆਉਂਦਾ ਤੇ ਮੌਕੇ ਤੇ ਮੌਤ ਹੋ ਜਾਂਦੀ ਹੈ। ਪਰਮਾਤਮਾ ਦੇ ਜਿੰਨੇ ਦਿੱਤੇ ਸਾਹ ਉਨੇ ਵਰਤ ਕੇ ਇਨਸਾਨ ਚਲਿਆ ਜਾਂਦਾ, ਪਰ ਉਹਦੀਆਂ ਯਾਦਾਂ ਰਹਿ ਜਾਂਦੀਆਂ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਆ ਵੀ ਇੱਕ ਖੇਡਦੇ ਦੇ ਖੇਡਦੇ ਖੇਡਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਕ੍ਰਿਕਟ ਦੌਰਾਨ। ਹਰ ਐਤਵਾਰ ਨੂੰ ਗੁਰੂ ਹਰ ਸਹਾਏ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਖੇਡਿਆ ਜਾਂਦਾ ਸੀ। ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਬਹੁਤ ਬਹੁਤ। ਤੁਸੀਂ ਦੇਖ ਰਹੇ ਹੋ Azad Awaz.